ਬਿੰਨੂ ਢਿੱਲੋਂ ਦਾ ਨਾਂ ਅੱਜ ਪੰਜਾਬੀ ਇੰਡਸਟਰੀ ਦੇ ਵੱਡੇ ਕਲਾਕਾਰਾਂ 'ਚ ਸ਼ੁਮਾਰ ਹੈ, ਪਰ ਉਹਨਾਂ ਨੇ ਇਹ ਮੁਕਾਮ ਹਾਸਲ ਕਰਨ ਲਈ ਲੰਬਾ ਸੰਘਰਸ਼ ਕੀਤਾ ਤੇ ਕੰਮ ਪਾਉਣ ਲਈ ਕਈ ਧੱਕੇ ਖਾਧੇ ਸਨ। ਅੱਜ ਉਹਨਾਂ ਦੀ ਜ਼ਿੰਦਗੀ ਦੇ ਨਾਲ ਜੁੜਿਆ ਇੱਕ ਦਿਲਚਸਪ ਕਿੱਸਾ ਤੁਹਾਨੂੰ ਦੱਸਣ ਜਾ ਰਹੇ ਹਾਂ। ਬਿੰਨੂ ਢਿੱਲੋਂ ਦਾ ਜਨਮ ਸੰਗਰੂਰ ਦੇ ਧੂਰੀ 'ਚ ਹੋਇਆ ਸੀ, ਪਰ ਆਪਣੀ ਮੁੱਢਲੀ ਪੜ੍ਹਾਈ ਤੋਂ ਬਾਅਦ ਬਿੰਨੂ ਢਿੱਲੋਂ ਆਪਣੀ ਉਚੇਰੀ ਸਿੱਖਿਆ ਦੇ ਲਈ ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ ਚਲੇ ਗਏ ਸਨ, ਜਿੱਥੋਂ ਉਹਨਾਂ ਨੇ ਥੀਏਟਰ ਤੇ ਟੈਲੀਵਿਜ਼ਨ 'ਚ ਕੋਰਸ ਕੀਤਾ। ਇਸ ਤੋਂ ਬਾਅਦ ਉਹਨਾਂ ਨੇ ਅਦਾਕਾਰੀ ਦੇ ਖੇਤਰ 'ਚ ਪੈਰ ਰੱਖਿਆ ਤੇ ਛੋਟੇ-ਮੋਟੇ ਰੋਲ ਕਰਨੇ ਸ਼ੁਰੂ ਕਰ ਦਿੱਤੇ। ਬਿੰਨੂ ਢਿੱਲੋਂ ਨੇ ਇੱਕ ਵਾਰ ਗੱਲਬਾਤ ਦੇ ਦੌਰਾਨ ਦੱਸਿਆ ਸੀ ਕਿ ਆਪਣੇ ਕਰੀਅਰ ਦੇ ਸ਼ੁਰੂਆਤੀ ਦੌਰ 'ਚ ਉਹਨਾਂ ਨੂੰ ਕੰਮ ਹਾਸਲ ਕਰਨ ਦੇ ਲਈ ਕਰੜਾ ਸੰਘਰਸ਼ ਕਰਨਾ ਪਿਆ ਸੀ ਤੇ ਇੱਕ ਵਾਰ ਉਹਨਾਂ ਨੇ ਕੰਮ ਦੇ ਲਈ ਕਿਸੇ ਪ੍ਰੋਡਿਊਸਰ ਨੂੰ ਸੰਪਰਕ ਕੀਤਾ ਤਾਂ ਉਸਨੇ ਸਭ ਤੋਂ ਪਹਿਲਾਂ ਪੁੱਛਿਆ ਸੀ ਕਿ ਉਸ ਦੇ ਕੋਲ ਕੋਟ ਪੈਂਟ ਹੈ, ਤਾਂ ਬਿੰਨੂ ਢਿੱਲੋਂ ਨੇ ਕਿਹਾ ਸੀ ਕਿ ਨਹੀਂ, ਜਿਸ ਤੋਂ ਬਾਅਦ ਦੁਬਾਰਾ ਉਹਨਾਂ ਕੋਲ ਪ੍ਰੋਡਿਊਸਰ ਦਾ ਫੋਨ ਹੀ ਨਹੀਂ ਆਇਆ। ਅਦਾਕਾਰ ਬਿੰਨੂ ਢਿੱਲੋਂ ਆਪਣੇ ਕਰੀਅਰ ਦੇ ਸ਼ੁਰੂਆਤੀ ਦੌਰ 'ਚ ਕਿਰਾਏ ਦੇ ਕਮਰੇ 'ਚ ਪੰਜ ਛੇ ਮੁੰਡਿਆਂ ਦੇ ਨਾਲ ਰਹਿੰਦੇ ਸਨ। ਉੱਨੀ ਸੌ ਅਠਾਨਵੇਂ 'ਚ ਉਹਨਾਂ ਨੂੰ ਬਤੌਰ ਕਲਾਕਾਰ ਬਾਈ ਸੌ ਰੁਪਏ ਮਿਲਦੇ ਸਨ, ਜੋ ਬਾਅਦ 'ਚ ਬੱਤੀ ਸੌ ਹੋ ਗਏ ਸਨ। ਇਸੇ ਦੌਰਾਨ ਹੀ ਉਹਨਾਂ ਦਾ ਵਿਆਹ ਹੋ ਗਿਆ ਸੀ, ਪਰ ਇੰਨੇ ਘੱਟ ਪੈਸਿਆਂ 'ਚ ਉਹਨਾਂ ਦਾ ਗੁਜ਼ਾਰਾ ਨਹੀਂ ਸੀ ਹੁੰਦਾ ਤੇ ਉਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ ਘੁੰਮਣਾ ਫਿਰਨਾ ਬੰਦ ਕਰਨਾ ਪਿਆ। ਪਤਨੀ ਦੇ ਨਾਲ ਉਹ ਵੱਖਰਾ ਕਮਰਾ ਲੈ ਕੇ ਰਹਿਣ ਲੱਗ ਪਏ ਸਨ ਤੇ ਕਦੇ ਬਾਈ ਸੌ ਰੁਪਏ ਲੈਣ ਵਾਲੇ ਬਿੰਨੂ ਢਿੱਲੋਂ ਅੱਜ ਇੱਕ ਫਿਲਮ ਦੀ ਫੀਸ ਲੱਖਾਂ ਰੁਪਏ ਲੈਂਦੇ ਨੇ। Bureau report, B nine news.